ਸਤਿ ਸ਼੍ਰੀ ਅਕਾਲ, SMZ News ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਧੀ ਹਾਜ਼ਰ ਹਾਂ ਇੱਕ ਵਾਰ ਫਿਰ TOP ਵੀਹ ਖਬਰਾਂ ਦੇ ਨਾਲ। ਨਜ਼ਰ ਮਾਰਦੇ ਹਾਂ ਸੂਬੇ ਤੋਂ ਲੈ ਕੇ ਦੇਸ਼ ਵਿਦੇਸ਼ ਦੀਆਂ ਮੁੱਖ ਸੁਰਖੀਆਂ ਤੇ। ਭਾਜਪਾ ਨੇ ਪਹਿਲੇ ਸਿੱਧੇ ਮੁਕਾਬਲੇ 'ਚ ਇੰਡੀਆ ਨੂੰ ਹਰਾਇਆ। ਚੰਡੀਗੜ੍ਹ ਮੇਅਰ ਦੀ ਚੋਣ ਚਾਰ ਵੋਟਾਂ ਨਾਲ ਜਿੱਤੀ, ਗੱਠਜੋੜ ਦੀਆਂ ਅੱਠ ਵੋਟਾਂ ਅਯੋਗ। ਆਪ ਨੇ ਕਿਹਾ ਧੱਕਾ ਹੋਇਆ, ਕੋਰਟ ਜਾਵਾਂਗੇ। ਜਤਿੰਦਰ ਔਲਖ ਬਣੇ Punjab ਦੇ ਸੇਵਾ ਕਮਿਸ਼ਨ ਦੇ ਨਵੇਂ ਚੇਅਰਮੈਨ, ਰਾਜਪਾਲ ਪੁਰੋਹਿਤ ਨੇ ਦਵਾਇਆ ਹਲਫ। Punjab ਕੈਡਰ ਦੇ ਉੱਨੀ ਸੌ ਸਤਾਨਵੇਂ ਬੈਚ ਦੇ ਆਈਏਐਸ ਅਧਿਕਾਰੀ ਹਨ ਜਤਿੰਦਰ ਔਲਖ। ਚੰਡੀਗੜ੍ਹ ਤੋਂ ਵੱਡੀ ਖਬਰ, ਚੰਡੀਗੜ੍ਹ ਯੂਨੀਵਰਸਿਟੀ ਦੇ ਚਾਂਸਲਰ ਸਤਨਾਮ ਸਿੰਘ ਰਾਜ ਸਭਾ ਲਈ ਨਾਮਜ਼ਦ, ਜਲਦੀ ਹੀ ਸੰਭਾਲਣਗੇ ਅਹੁਦਾ। ਹੁਸ਼ਿਆਰਪੁਰ 'ਚ ਵੱਡੀ ਵਾਰਦਾਤ, ਸ਼ੋਰੂਮ 'ਚ ਕੰਮ ਕਰਨ ਵਾਲੇ ਲੜਕੇ ਨੂੰ ਮਾਲਕ ਨੇ ਮਾਰੀ ਗੋਲੀ, ਮੌਕੇ ਤੇ ਹੋਈ ਮੌਤ। ਸੋਸ਼ਲ ਮੀਡੀਆ ਸਟਾਰ ਪਾਨਾ ਸਿੱਧੂ ਦੀਆਂ ਵਧੀਆਂ ਮੁਸ਼ਕਲਾਂ, ਪਾਨਾ ਸਿੱਧੂ ਤੇ ਹੁਣ ਮੋਹਾਲੀ 'ਚ ਐਫ ਆਈ ਆਰ ਹੋਈ ਦਰਜ, ਇਮੀਗ੍ਰੇਸ਼ਨ ਏਜੰਟ ਨੇ ਬਲੈਕਮੇਲਿੰਗ ਦਾ ਕਰਵਾਇਆ ਪਰਚਾ। ਮੋਗਾ ਪੁਲਿਸ ਨੂੰ ਮਿਲੀ ਵੱਡੀ ਸਫਲਤਾ, ਚੋਰੀ ਕੀਤੇ ਲੈਪਟਾਪ ਤੇ ਪਿਸਤੌਲ ਸਣੇ ਦੋ ਆਰੋਪੀ ਕੀਤਾ ਕਾਬੂ। ਚੰਡੀਗੜ੍ਹ ਦੀ ਫਰਨੀਚਰ ਮਾਰਕੀਟ 'ਚ ਲੱਗੀ ਭਿਆਨਕ ਅੱਗ, ਵੀਹ ਦੁਕਾਨਾਂ ਸੜ ਕੇ ਹੋਈਆਂ ਸੁਆਹ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਮੌਜੂਦ। ਰਾਸ਼ਟਰੀ ਰਾਜਧਾਨੀ ਦਿੱਲੀ 'ਚ ਜੀ ਵੀਹ ਸੰਮੇਲਨ ਦੀਆਂ ਤਿਆਰੀਆਂ ਦੌਰਾਨ ਖਾਲਿਸਤਾਨ ਸਮਰਥਕ ਹੋਏ ਐਕਟਿਵ, ਮੈਟਰੋ ਸਟੇਸ਼ਨਾਂ ਤੇ ਲਿਖੇ ਨਾਰੇ, ਐਕਸ਼ਨ 'ਚ ਪੁਲਿਸ। ਫੇਰ ਕੰਬੀ ਭਾਰਤ ਦੀ ਧਰਤੀ, ਸਵੇਰੇ ਸਵੇਰੇ ਆਇਆ ਲੱਦਾਖ 'ਚ ਭੂਚਾਲ, ਰਿਕਟਰ ਸਕੇਲ ਤੇ ਤੀਬਰਤਾ ਰਹੀ ਤਿੰਨ ਦਸ਼ਮਲਵ ਚਾਰ। ਸਰਕਾਰ ਨੇ ਬਜਟ ਸੈਸ਼ਨ ਤੋਂ ਪਹਿਲਾਂ ਅੱਜ ਬੁਲਾਈ ਸਰਬ ਪਾਰਟੀ ਮੀਟਿੰਗ, ਸਿਆਸੀ ਪਾਰਟੀਆਂ ਨਾਲ ਸ਼ਾਂਤਮਈ ਸੈਸ਼ਨ ਚਲਾਉਣ ਤੇ ਹੋ ਸਕਦੀ ਹੈ ਚਰਚਾ। ਈਸੀਆਈ ਵੱਲੋਂ ਪੰਦਰਾਂ ਸੂਬਿਆਂ ਦੀਆਂ ਛਪੰਜਾ ਰਾਜ ਸਭਾ ਸੀਟਾਂ ਦੇ ਚੋਣਾਂ ਦਾ ਐਲਾਨ, ਸਤਾਈ ਫਰਵਰੀ ਨੂੰ ਪੈਣਗੀਆਂ ਵੋਟਾਂ। ਭਾਰਤੀ ਜਲ ਸੈਨਾ ਦਾ ਵੱਡਾ ਬਚਾਅ ਅਭਿਆਨ, ਆਈਐਨਐਸ ਸੁਮਿਤਰਾ ਨੇ ਹਾਈਜੈਕ ਕੀਤੇ ਈਰਾਨੀ ਜਹਾਜ਼ ਨੂੰ ਬਚਾਇਆ ਸੁਰੱਖਿਅਤ। ਭਾਰਤੀ ਜਲ ਸੈਨਾ ਨੇ ਇੱਕ ਵਾਰ ਫੇਰ ਕੀਤਾ ਕਮਾਲ, ਪਾਕਿਸਤਾਨ ਨਾਗਰਿਕਾਂ ਨੂੰ ਲੁਟੇਰਿਆਂ ਦੇ ਚੁੰਗਲ ਤੋਂ ਬਚਾਇਆ, ਇੱਕ ਦਿਨ 'ਚ ਦੂਜੀ ਵਾਰ ਕੀਤੀ ਮਦਦ। ਲਖਨਊ ਤੋਂ ਰਾਮੇਸ਼ਵਰਮ ਜਾ ਰਹੀ ਟ੍ਰੇਨ 'ਚ ਲੱਗੀ ਭਿਆਨਕ ਅੱਗ, ਦਸ ਲੋਕਾਂ ਦੀ ਹੋਈ ਮੌਤ, ਵੀਹ ਲੋਕ ਹੋਏ ਜ਼ਖਮੀ। ਦੋ ਸਾਲਾ ਬੱਚੇ ਨੇ ਬਣਾਇਆ world record, Mount Everest base camp ਪਹੁੰਚਣ ਵਾਲਾ ਯੰਗਸਟਰ ਬਣਿਆ ਕਾਰਟਰ। ਹੇਮੰਤ ਸੋਰੇਨ ਦੀ ਕਾਰ ਚੋਂ ਪੈਂਤੀ ਲੱਖ ਰੁਪਏ ਬਰਾਮਦ। ਦਿੱਲੀ 'ਚ ਮੁੱਖ ਮੰਤਰੀ ਦੇ ਟਿਕਾਣਿਆਂ ਤੇ ਈਡੀ ਦਾ ਛਾਪਾ, ਕਈ ਅਹਿਮ ਦਸਤਾਵੇਜ਼ ਕੀਤੇ ਜ਼ਬਤ। ਮਾਲਦੀਵ ਦੇ ਰਾਸ਼ਟਰਪਤੀ ਮੁਇੱਜ਼ੂ ਦੀਆਂ ਵਧੀਆਂ ਮੁਸੀਬਤਾਂ, ਹੁਣ ਸਰਕਾਰ ਡਿੱਗਣ ਦਾ ਖਤਰਾ, ਸੰਸਦ 'ਚ ਪੇਸ਼ ਹੋਵੇਗਾ ਮਹਾਦੋਸ਼ ਪ੍ਰਸਤਾਵ। ਕੈਨੇਡਾ ਦਾ ਇੰਟਰਨੈਸ਼ਨਲ ਸਟੂਡੈਂਟਸ ਨੂੰ ਵੱਡਾ ਝਟਕਾ, ਬ੍ਰਿਟਿਸ਼ ਕੋਲੰਬੀਆ ਦੇ ਵਿਦੇਸ਼ੀ ਵਿਦਿਆਰਥੀਆਂ ਤੇ ਫਰਵਰੀ ਦੋ ਹਜ਼ਾਰ ਛੱਬੀ ਤੱਕ ਲਾਈ ਰੋਕ। ਪਾਕਿਸਤਾਨ ਦੇ ਅਤਿਆਚਾਰਾਂ ਖਿਲਾਫ ਪੀਓਕੇ 'ਚ ਸੜਕਾਂ ਤੇ ਉਤਰੇ ਲੋਕ, ਪ੍ਰਦਰਸ਼ਨਕਾਰੀ ਨੇ ਕਿਹਾ ਮਿਲ ਕੇ ਬੁਲੰਦ ਕਰਨਗੇ ਆਵਾਜ਼। ਧੁੰਦ ਤੇ ਕੋਹਰੇ ਤੋਂ ਮਿਲੇਗੀ ਰਾਹਤ, ਮੌਸਮ ਵਿਭਾਗ ਵੱਲੋਂ Punjab 'ਚ ਅੱਜ ਤੋਂ ਮੀਂਹ ਪੈਣ ਦੇ ਆਸਾਰ। ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਮੈਨੂੰ ਦਿਓ ਇਜਾਜ਼ਤ, ਫੇਰ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਦੇਖਦੇ ਰਹੋ SMZ News.